ਇਸ਼ਕੇ ਦੀ ਡੋਰ ਸੱਜਣਾ ਕੀ ਅਸਮਾਨੀ ਲਾ ਲਈ ਓਏ, ਪਤੰਗ ਦੇ ਨਾਲ ਹੀ ਉੱਡਦੀ ਐ ਜਾਂ ਕਿਤੇ ਕਟਾ ਲਈ ਓਏ। ਇਸ਼ਕੇ ਦੀ ਡੋਰ ਸੱਜਣਾ ਕੀ ਅਸਮਾਨੀ ਲਾ ਲਈ ਓਏ, ਕੱਚੇ ਧਾਗੇ ਵਾਲੀ ਡੋਰ ਕਦੇ ਪਾਰ ਨਹੀਂ ਲਾ ਸਕਦੀ। ਗੁੱਡੀ ਚੜ੍ਹਾਉਣ ਨੂੰ ਫਿਰਦਾ ਓਏ, ਇਹ ਨਹੀਂ ਚੜ੍ਹਾ ਸਕਦੀ। ਗੁੱਡੀ ਚੜ੍ਹਾਉਣ ਨੂੰ ਫਿਰਦਾ ਏ ਓਏ, ਇਹ ਨਹੀਂ ਚੜ੍ਹਾ ਸਕਦੀ। ਇਸ਼ਕੇ ਦੀਆਂ ਤਾਂ ਪੱਕੀਆਂ ਡੋਰਾਂ ਵੀ ਨਹੀਂ ਪਾਰ ਲਾਉਂਦੀਆਂ ਨੇ। ਜਿਸ ਹੱਥਾਂ ਵਿੱਚ ਫੜੀਏ ਉਹਨਾਂ ਤੇ ਹੀ ਚੀਰ ਪਾਉਂਦੀਆਂ ਨੇ। ਜਿਸ ਹੱਥਾਂ ਵਿੱਚ ਫੜੀਏ ਉਹਨਾਂ ਤੇ ਹੀ ਚੀਰ ਪਾਉਂਦੀਆਂ ਨੇ। ਇਹ ਡੋਰਾਂ ਨੇ ਪਤਾ ਨਹੀਂ, ਇਹ ਡੋਰਾਂ ਨੇ ਪਤਾ ਨਹੀਂ ਕਿੰਨੀਆਂ ਹੀਰਾਂ ਤੇ ਰਾਂਝਿਆਂ ਦੀ ਜਵਾਨੀ ਖਾ ਲਈ ਓਏ। ਹੁਣ ਤੂੰ ਹੀ ਦੱਸ ਮੈਨੂੰ ਸੱਜਣਾ, ਇਸ਼ਕੇ ਦੀ ਡੋਰ ਕੀ ਅਸਮਾਨੀ ਲਾ ਲਈ ਓਏ। ਇਸ਼ਕੇ ਦੀ ਡੋਰ ਕੀ ਅਸਮਾਨੀ ਲਾ ਲਈ ਓਏ, ਪਤੰਗ ਦੇ ਨਾਲ ਹੀ ਉੱਡਦੀ ਐ ਜਾਂ ਕਿਤੇ ਕਟਾ ਲਈ ਓਏ। ਪਤੰਗ ਦੇ ਨਾਲ ਹੀ ਉੱਡਦੀ ਐ ਜਾਂ ਕਿਤੇ ਕਟਾ ਲਈ ਓਏ।